ਆ ਗਿਆ।
ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ A B N ਦੇ ਜ਼ਰੀਏ ਫਿਰ ਇੱਕ ਵਾਰ ਤੁਹਾਡੇ ਸਾਹਮਣੇ ਆਇਆ ਹਾਂ। ਆਪਾਂ ਗੱਲ ਕਰਨ ਜਾ ਰਹੇ ਹਾਂ ਫਾਜ਼ਿਲਕਾ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ। ਹਾਂਜੀ, ਲਗਾਤਾਰ ਹੋ ਰਹੀਆਂ ਚੋਰੀਆਂ। ਤੁਹਾਨੂੰ ਨਾਲ ਇੱਕ ਸੀਸੀਟੀਵੀ ਚਲਦੀ ਸਕਰੀਨ ਵਿਖਾ ਰਹੇ ਹਾਂ। ਇਹ ਸਕਰੀਨ ਤੇ ਜ਼ਿਲ੍ਹੇ ਦਾ ਸਾਰਿਆਂ ਨਾਲੋਂ ਵੱਡਾ ਦਫ਼ਤਰ ਹੈ ਡਿਪਟੀ ਕਮਿਸ਼ਨਰ ਦਫ਼ਤਰ, ਜਿੱਥੇ ਬੀਤੇ ਦਿਨੀ ਵੀ ਚੋਰ ਰੰਗੇ ਹੱਥੀਂ ਫੜੇ ਗਏ ਸੀ ਤੇ ਹੁਣ ਵੀ ਇੱਕ ਅਜਿਹੀ ਘਟਨਾ ਆਈ ਹੈ। ਇੱਕ ਪਿੰਡ ਦਾ ਵਿਅਕਤੀ ਜੋ ਕਿ ਪੈਟਰੋਲ ਪੰਪ ਲਗਵਾ ਰਿਹਾ ਹੈ, ਪੈਟਰੋਲ ਪੰਪ ਦੇ ਕਾਗਜ਼ ਪੂਰੇ ਕਰਨ ਲਈ ਡਿਪਟੀ ਕਮਿਸ਼ਨਰ ਦਫ਼ਤਰ ਪੁੱਜਿਆ ਅੱਜ ਤੋਂ ਚਾਰ ਦਿਨ ਪਹਿਲੇ। ਕਾਗਜ਼ ਪੂਰੇ ਨਹੀਂ ਹੋਏ, ਚੱਕਰ ਤੇ ਚੱਕਰ ਲੱਗ ਰਹੇ ਹਨ। ਪਾਰਕਿੰਗ ਵਿੱਚ ਮੋਟਰਸਾਈਕਲ ਖੜਾ ਹੈ। ਜਦੋਂ ਅੰਦਰ ਗਿਆ ਤਾਂ ਮੋਟਰਸਾਈਕਲ ਪਾਰਕਿੰਗ 'ਚ ਖੜਾ ਕਰਕੇ ਗਿਆ, ਬਾਹਰ ਆਇਆ ਤਾਂ ਮੋਟਰਸਾਈਕਲ ਨਹੀਂ ਸੀ। ਉਸ ਤੋਂ ਬਾਅਦ ਉਸ ਦਾ ਕਹਿਣਾ ਹੈ ਵੀ ਉਹ ਥਾਣਾ ਸਿਟੀ ਫਾਜ਼ਿਲਕਾ ਪਿਛਲੇ ਚਾਰ ਦਿਨਾਂ ਤੋਂ ਆ ਰਿਹਾ ਹੈ ਤਾਂ ਐਸਐਚਓ ਨਹੀਂ ਮਿਲ ਰਹੇ। ਉਸ ਦਾ ਕਹਿਣਾ ਹੈ ਵੀ ਡੀਸੀ ਦਫ਼ਤਰ ਵੀ ਕੰਮ ਨਹੀਂ ਹੋਇਆ, ਮੋਟਰਸਾਈਕਲ ਵੀ ਚੱਕਿਆ ਗਿਆ ਤੇ ਪੁਲਿਸ ਵੀ ਕਾਰਵਾਈ ਨਹੀਂ ਕਰ ਰਹੀ, ਗੱਲ ਨਹੀਂ ਸੁਣ ਰਹੀ। ਤੁਸੀਂ ਸਕਰੀਨ ਤੇ ਵੇਖੋ ਵੀ ਕਿਸ ਤਰ੍ਹਾਂ ਵਿਅਕਤੀ ਸੀਸੀਟੀਵੀ ਕੈਮਰੇ ਵੇਖ ਰਿਹਾ ਵੀ ਸ਼ਰੇਆਮ ਅੰਦਰ ਆ ਰਿਹਾ ਹੈ, ਮੋਟਰਸਾਈਕਲ ਲੈ ਕੇ ਜਾ ਰਿਹਾ ਹੈ। ਕੋਈ ਡਰ, ਕੋਈ ਖੋਫ ਕਾਨੂੰਨ ਦਾ ਨਹੀਂ, ਕੋਈ ਪੁਲਿਸ ਦਾ ਨਹੀਂ। ਫਾਜ਼ਿਲਕਾ ਸ਼ਹਿਰ ਦੇ ਵਿੱਚ ਐਸਐਚਓ ਸਿਟੀ ਦਾ ਕੋਈ ਡਰ ਨਹੀਂ, ਐਸਐਚਓ ਪੁਲਿਸ ਦਾ ਕੋਈ ਡਰ ਨਹੀਂ, ਫਾਜ਼ਿਲਕਾ ਸਿਟੀ ਪੁਲਿਸ ਦਾ ਕੋਈ ਡਰ ਨਹੀਂ। ਸ਼ਰੇਆਮ ਮੋਟਰਸਾਈਕਲ ਲੈ ਕੇ ਜਾਇਆ ਜਾ ਰਿਹਾ। ਉਸ ਦਾ ਕਹਿਣਾ ਵੀ ਮੈਨੂੰ ਤਾਂ ਲੱਖ ਡੇਢ ਦਾ ਨੁਕਸਾਨ ਹੋ ਗਿਆ, ਚਾਲੀ ਪੰਜਾਹ ਹਜ਼ਾਰ ਦਾ ਇਹ ਮੋਟਰਸਾਈਕਲ ਸੀ, ਚਾਲੀ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਹੋਰ ਲੈਣਾ ਪਊਗਾ। ਪਰ ਪੁਲਿਸ ਪਿਛਲੇ ਚਾਰ ਦਿਨਾਂ ਤੋਂ ਕੋਈ ਵੀ ਮੰਗ ਨਹੀਂ ਸੁਣ ਰਹੀ, ਕੋਈ ਵੀ ਗੱਲ ਨਹੀਂ ਸੁਣ ਰਹੀ। ਉਸ ਦਾ ਕਹਿਣਾ ਹੈ ਵੀ ਥਾਣੇ ਆਓ ਤਾਂ ਉਹ ਕਹਿੰਦੇ ਨੇ ਸੀਸੀਟੀਵੀ ਫੁਟੇਜਾਂ ਲੈਣੀਆਂ ਚੌਂਕ ਦੀਆਂ ਤਾਂ ਨਗਰ ਕੌਂਸਲ ਜਾਓ, ਨਗਰ ਕੌਂਸਲ ਵਾਲੇ ਕਹਿੰਦੇ ਨੇ ਉਹ ਥਾਣੇ ਚੋਂ ਮਿਲਣਗੀਆਂ। ਪਰੇਸ਼ਾਨ ਹੋ ਗਿਆ ਹੈ ਪਿਛਲੇ ਚਾਰ ਦਿਨਾਂ ਦਾ। ਹੋਰ ਉਸਨੇ ਬੋਲਦੇ ਹੋਏ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਆਓ ਆਪਾਂ ਕਰਨੇ ਆ ਗੱਲ ਵੀ ਕੀ ਕਹਿਣਾ ਹੈ ਉਸ ਵਿਅਕਤੀ ਦਾ ਜਿਸ ਦਾ ਮੋਟਰਸਾਈਕਲ ਵੀ ਚੱਕਿਆ ਗਿਆ, ਡੀਸੀ ਦਫ਼ਤਰ ਵੀ ਕੰਮ ਨਹੀਂ ਹੋਇਆ ਤੇ ਥਾਣੇ ਵੀ ਪੁਲਿਸ ਨਹੀਂ ਮਿਲ ਰਹੀ। ਹਾਂਜੀ, ਅੱਜ ਥਾਣਾ ਸਿਟੀ ਪਹੁੰਚੇ ਹੋ ਜੀ, ਕੀ ਕਾਰਨ ਹੈ ਜੀ?
ਬਾਈ ਜੀ, ਮੈਂ ਵੀਹ ਤਰੀਕ ਨੂੰ ਡੀਸੀ ਦਫ਼ਤਰ ਆਇਆ ਸੀ ਆਪਦੇ ਕੋਈ ਨਿੱਜੀ ਕੰਮ ਵਾਸਤੇ। ਉੱਥੇ ਮੈਂ ਮੋਟਰਸਾਈਕਲ ਠੱਲਿਆ ਜੀ। ਮੈਂ ਕੋਈ ਸਾਢੇ ਗਿਆਰਾਂ ਵਜੇ ਦਫ਼ਤਰ ਦੇ ਵਿੱਚ ਗਿਆ ਤੇ ਲਗਭਗ ਜਦੋਂ ਮੈਂ ਸਵਾ ਕੁ ਦੋ ਵਜੇ ਵਾਪਸ ਆਇਆ ਤੇ ਮੇਰਾ ਮੋਟਰਸਾਈਕਲ ਉੱਥੋਂ ਗਾਇਬ ਸੀ। ਮੋਟਰਸਾਈਕਲ ਦੀ ਫਿਰ ਜੀ ਅਸੀਂ ਭਾਲ ਕੀਤੀ, ਪਰ ਸਾਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਅਸੀਂ ਆ ਗਏ ਜੀ ਸਿਟੀ ਥਾਣੇ ਦੇ ਵਿੱਚ, ਆਪਦੀ ਐਪਲੀਕੇਸ਼ਨ ਲਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ। ਅੱਜ ਹੀ ਉਸ ਗੱਲ ਨੂੰ ਚਾਰ ਦਿਨ ਹੋ ਗਏ ਆ। ਅੱਜ ਤਕਰੀਬਨ ਮੇਰੇ ਖਿਆਲ ਤੇਈ ਤਰੀਕ ਹੈ ਜੀ, ਪਰ ਅਜੇ ਤੱਕ ਸਾਡੀ ਰਪਟ ਨਹੀਂ ਦਰਜ ਹੋਈ। ਅਸੀਂ ਸੀਸੀਟੀਵੀ ਆਪਦੇ ਕਢਵਾਏ ਜੀ ਉੱਥੋਂ, ਸੀਸੀਟੀਵੀ ਦੇ ਵਿੱਚ ਬੰਦਾ ਕਲੀਅਰ ਆਉਂਦਾ ਜੀ। ਹੁਣ ਮੰਨ ਲਓ ਪ- ਪੁਲਿਸ ਨੂੰ ਚਾਹੀਦਾ ਵੀ ਸਾਡੀ ਮਦਦ ਕਰੇ ਤੇ ਸਾਡਾ ਜਿਹੜਾ ਮੋਟਰਸਾਈਕਲ ਹੈ ਦਵਾਇਆ ਜਾਵੇ।
ਕਿਹੜਾ ਰੰਗ ਦਾ ਮੋਟਰਸਾਈਕਲ ਹੈ ਤੇ ਕਿਹੜੀ ਕੰਪਨੀ ਦਾ ਮੋਟਰਸਾਈਕਲ?
ਉਹ ਹੰਡਾ ਮੋਟਰਸਾਈਕਲ ਹੈ ਜੀ, ਸਪਲੈਂਡਰ ਪਲੱਸ ਤੇ ਹੀਰੋ ਕੰਪਨੀ ਦਾ ਜੀ, ਕਾਲੇ ਰੰਗ ਦਾ।
ਨੰਬਰ ਕੀ ਹੈ, ਯਾਦ ਹੈ?
ਹਾਂਜੀ।
ਕੀ ਨੰਬਰ ਹੈ?
ਪੀ ਬੀ ਬਾਈ ਕਿਊ ਸਤਾਸੀ ਸਤਾਹਠ।
ਤੇ ਕਿਹੜਾ ਮਾਡਲ ਹੈ ਜੀ?
ਮਾਡਲ ਜੀ ਦੋ ਹਜ਼ਾਰ ਸਤਾਰਾਂ ਜੀ।
ਇਹਦੀ ਰਿਟਨ ਸ਼ਿਕਾਇਤ ਕੀਤੀ ਹੈ ਸਰ ਤੁਸੀਂ?
ਮੈਂ ਐਪਲੀਕੇਸ਼ਨ ਲਾਈ ਹੈ ਜੀ, ਪਰ ਅਜੇ ਤੱਕ ਕੋਈ ਇਹਦੇ ਵਿੱਚ ਇਹਨਾਂ ਨੇ ਅ, ਮੈਨੂੰ ਨਾ ਤਾਂ ਰਪਟ ਦਿੱਤੀ ਹੈ ਜੀ, ਕੋਈ ਰਪਟ ਦਾ ਨਕਲ ਦਿੱਤੀ ਆ ਤੇ ਨਾ ਮੇਰੀ ਕੋਈ ਅਜੇ ਤੱਕ।
ਤੁਸੀਂ ਹੁਣ ਇਸ ਥਾਣੇ ਆਏ ਸੀਗੇ, ਐਸਐਚਓ ਸਾਹਿਬ ਮਿਲੇ ਨੇ ਤੁਹਾਨੂੰ?
ਨਹੀਂ ਮਿਲੇ ਜੀ, ਉਹ ਕੋਈ ਫਿਰੋਜ਼ਪੁਰ ਕੰਮ ਗਏ।
ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਨਹੀਂ ਜੀ, ਅਜੇ ਨਹੀਂ ਹੋਈ, ਉਹਨਾਂ ਦਾ ਫੋਨ ਸੁੱਚ ਆਫ ਆ ਰਿਹਾ।
ਮੁੰਸ਼ੀਆਂ ਨੂੰ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਐਪਲੀਕੇਸ਼ਨ ਤਾਂ ਮੈਂ ਉਦੋਂ ਹੀ ਦੇ ਗਿਆ ਸੀ ਵੀਹ ਤਰੀਕ ਨੂੰ ਤਕਰੀਬਨ ਤਿੰਨ ਕੁ ਵਜੇ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਜੀ ਓਡੀਆਂ।
ਡੀਸੀ ਦਫ਼ਤਰ ਕਿਵੇਂ ਆਏ ਸੀ, ਕੀ ਕੰਮ ਸੀ?
ਮੇਰਾ ਕੋਈ ਨਿੱਜੀ ਕੰਮ ਸੀ ਜੀ ਆਪਦਾ ਪੈਟਰੋਲ ਪੰਪ ਦਾ, ਮੈਂ ਪੈਟਰੋਲ ਪੰਪ ਲਾ ਰਿਹਾ।
ਜੀ।
ਉਹ ਮੇਰਾ ਨਿੱਜੀ ਕੰਮ ਸੀ, ਮੈਂ ਉਹਦੇ ਐਪਲੀਕੇਸ਼ਨ ਵਾਸਤੇ ਆਇਆ ਸੀ।
ਉਹ ਕੰਮ ਹੋ ਗਿਆ ਜੀ?
ਨਹੀਂ, ਉਹ ਅਜੇ ਵਿੱਚ ਹੀ ਪਿਆ ਜੀ, ਉਹ ਵੀ ਰਹਿੰਦਾ ਹੀ। ਫਿਰ ਇੱਧਰ ਮੋਟਰਸਾਈਕਲ ਵੀ ਚੱਕਿਆ ਗਿਆ ਜੀ।
ਉਹ ਵੀ ਕੰਮ ਵਿੱਚੇ ਪਿਆ ਤੇ ਮੋਟਰਸਾਈਕਲ ਵੀ ਚੱਕਿਆ ਗਿਆ? ਤੇ ਪੰਪ ਵੀ ਹਲੇ ਨਹੀਂ ਲੱਗਿਆ?
ਨਾ ਜੀ, ਪੰਪ ਤਾਂ ਲੱਗਣ 'ਚ ਬੜੀਆਂ ਵਾਟਾਂ।
ਹਾਂ।
ਲਗਭਗ ਮੇਰਾ ਮੋਟਰਸਾਈਕਲ ਦਾ ਡੇਢ ਲੱਖ ਦਾ ਨੁਕਸਾਨ ਹੋ ਗਿਆ।
ਜੀ।
ਜੇ ਮੈਂ ਗਿਣਾ ਵੀ ਸਤਾਰਾਂ ਮਾਡਲ, ਪੰਜਾਹ ਤੋਂ ਸੱਠ ਹਜ਼ਾਰ ਦਾ ਮੇਰਾ ਮੋਟਰਸਾਈਕਲ ਆ ਜੀ, ਤੇ ਜੇ ਮੈਂ ਹੁਣ ਉਹਦੀ ਥਾਂ ਤੇ ਨਵਾਂ ਲਊਂ ਜਾਂ ਪੁਰਾਣਾ ਲਊਂਗਾ ਤੇ ਸੱਠ ਸੱਤਰ ਹਜ਼ਾਰ ਮੈਨੂੰ ਫੇਰ ਲਾਉਣਾ ਪਊਗਾ।
ਜੀ। ਜੀ। ਜੀ।
ਜੋ ਇਹ ਲੋਸ ਆ, ਇਹ ਮੇਰੇ ਵਾਸਤੇ ਬਹੁਤ ਭਾਰੀ ਹੈ।
ਜੀ। ਉਹ ਕੰਮ ਵੀ ਨਹੀਂ ਹੋਇਆ ਤੇ ਇਹ ਵੀ ਨੁਕਸਾਨ ਹੋ ਗਿਆ।
ਨਹੀਂ ਹੋ ਗਿਆ, ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਤਾਂ ਦਾਅਵੇ ਕਰਦਾ ਵੈਸੇ ਇਸ ਤਰ੍ਹਾਂ ਦੇ ਕੋਈ ਜਿਹੜੇ ਸਮਾਜ ਵਿਰੋਧੀ ਅਨਸਰ ਉਹਨਾਂ ਨੂੰ ਫੜ ਰਹੇ ਆ, ਕਾਬੂ ਕਰ ਰਹੇ ਆ।
ਨਾ ਜੀ, ਐਵੇਂ ਗੱਲਾਂ ਹੀ ਐ ਤਾਂ, ਇਹ ਤਾਂ ਐਵੇਂ ਗੱਲਾਂ ਹੀ ਆ ਜੀ। ਮੈਨੂੰ ਤਾਂ ਅੱਜ ਤੱਕ ਕੋਈ ਸੰਜੋਗ ਨਹੀਂ ਮਿਲੇ।
ਜੀ।
ਚਾਰ ਦਿਨ ਹੋ ਗਏ, ਨਾ ਇਹਨਾਂ ਨੇ ਮੈਨੂੰ ਦੁਬਾਰੇ ਫੋਨ ਕੀਤਾ ਵੀ ਤੁਸੀਂ ਆਓ ਜਾਂ ਆਪਾਂ ਤੁਹਾਡਾ ਲੱਭੀਏ ਜਾਂ ਕਰੀਏ।
ਜੀ। ਜੀ।
ਅੱਜ ਮੈਂ ਜੀ ਸੰਜੀਵ ਚੌਂਕ ਦੇ ਵਿੱਚ ਇੱਕ ਵੱਡਾ ਕੈਮਰਾ ਲੱਗਿਆ, ਮੈਂ ਉਹਦੇ ਬਾਰੇ ਪੁੱਛਿਆ ਗਿਆ, ਕਹਿੰਦੇ ਜੀ ਸਾਡੇ ਕੋਲੇ ਨਹੀਂ, ਉਹ ਨਗਰ ਕੌਂਸਲ ਕੋਲੇ ਆ, ਉਹਨਾਂ ਕੋਲੇ ਕੋਡ ਆ।
ਜੀ। ਜੀ। ਜੀ।
ਹੁਣ ਨਗਰ ਕੌਂਸਲ ਜਾਵਾਂਗੇ, ਜੇ ਉਹ ਤੋਂ ਕੋਈ ਫੁਟੇਜ ਨਿਕਲੀ ਫਿਰ ਉਸ ਤੋਂ ਬਾਅਦ ਦਾਂਗੇ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ।
ਜੀ। ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।